ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਸਿੱਖ ਜਥੇਬੰਦੀਆਂ ਲਗਾਤਾਰ ਮੀਟਿੰਗ ਕਰ ਰਹੀਆਂ ਨੇ। ਐਸਜੀਪੀਸੀ ਨੇ ਅੱਜ ਮੀਟਿੰਗ ਸੱਦੀ ਸੀ ਤੇ ਜਿਸ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਵੱਡਾ ਐਲਾਨ ਕਰ ਦਿੱਤਾ ਹੈ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜੋ ਪਟੀਸ਼ਨ ਦਾਇਰ ਕੀਤੀ ਗਈ ਹੈ ਉਸ ਨੂੰ ਵਾਪਸ ਨਹੀਂ ਲਵਾਂਗੇ ਤੇ ਦੂਜੇ ਪਾਸੇ ਅਸੀਂ ਸਰਕਾਰ ਦੇ ਅੱਗੇ ਗੋਡੇ ਵੀ ਨਹੀਂ ਟੇਕਾਂਗੇ। ਬਲਵੰਤ ਸਿੰਘ ਰਾਜੋਆਣਾ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਹਜੇ ਤੱਕ ਉਹਨਾਂ ਨੂੰ ਕੋਈ ਵੀ ਰਿਹਾਈ ਨਹੀਂ ਮਿਲੀ ਤੇ ਜਿਸ ਦੇ ਤਹਿਤ ਹੁਣ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਫਿਰ ਤੋਂ ਸਿੱਖ ਜਥੇਬੰਦੀਆਂ ਰਿਹਾਈ ਦੀ ਮੰਗ ਕਰ ਰਹੀਆਂ ਨੇ ਤੇ ਬੰਦੀ ਸਿੰਘਾਂ ਨੂੰ ਲੈ ਕੇ ਅੱਜ ਫਿਰ ਤੋਂ ਐਸਜੀਪੀਸੀ ਦੇ ਵੱਲੋਂ ਵੱਡਾ ਐਲਾਨ ਤੱਕ ਕਰ ਦਿੱਤਾ ਗਿਆ। ਹਰਜਿੰਦਰ ਸਿੰਘ ਧਾਮੀ ਦਾ ਬਿਆਨ ਸਾਹਮਣੇ ਆ ਰਿਹਾ ਹੈ, ਕੇਂਦਰ ਸਰਕਾਰ ਦੇ ਉੱਤੇ ਉਹਨਾਂ ਨੇ ਪਲਟਵਾਰ ਤੱਕ ਕੀਤਾ ਹੈ ਤੇ ਜਿਸ ਦੇ ਤਹਿਤ ਉਹਨਾਂ ਨੇ ਪਟੀਸ਼ਨ ਨੂੰ ਲੈ ਕੇ ਕਿਹਾ ਹੈ ਕਿ ਅਸੀਂ ਵਾਪਸ ਨਹੀਂ ਲਵਾਂਗੇ ਤੇ ਦੂਜੇ ਪਾਸੇ ਸਰਕਾਰ ਦੇ ਅੱਗੇ ਵੀ ਅਸੀਂ ਨਹੀਂ ਝੁਕਾਂਗੇ। ਹਰਜਿੰਦਰ ਸਿੰਘ ਧਾਮੀ ਦੇ ਇਹ ਬਿਆਨ ਨੇ। ਦੂਜੇ ਪਾਸੇ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਦੀ ਮੰਗ ਜਿਹੜੀ ਕਿ ਲਗਾਤਾਰ ਸਿੱਖ ਜਥੇਬੰਦੀਆਂ ਕਰ ਰਹੀਆਂ ਨੇ। ਹੋਰ ਕੀ ਕਹਿਣਾ ਐਸਜੀਪੀਸੀ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਟੀਸ਼ਨ ਪਾਈ ਸੀ ਵੀਹ ਸੌ ਬਾਰਾਂ ਚ, ਉਹਨੂੰ ਵਾਪਸ ਲਿਆ ਜਾਵੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਨੂੰ ਇਹ ਆਦੇਸ਼ ਕਰੇ। ਉਹ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾਈ ਸੀ, ਜਿਹਦੇ ਬਾਬਤ ਮੈਂ ਅਫਸੋਸ ਨਾਲ ਕਹਿ ਸਕਦਾ ਕਿ ਸਰਕਾਰਾਂ ਆਪਣੇ ਪੋਲੀਟੀਕਲ ਆਬਜੈਕਟ ਵਿੱਚ ਇੰਨੀਆਂ ਥੱਲੇ ਆਪਣੇ ਆ ਜਾਣਗੀਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਹੀਂ, ਸ਼੍ਰੀ ਅਕਾਲ ਤਖਤ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਉਹਨੂੰ ਟਾਈਮ ਦਿੱਤਾ ਹੀ ਦਿੱਤਾ ਤੇ ਵਿੱਚੇ ਹੀ ਸਵੇਰ ਨੂੰ ਜਾਣਾ ਸੀ ਤੇ ਉਹ ਵਿੱਚੇ ਹੀ ਰਾਤ ਨੂੰ ਸੁਨੇਹਾ ਆ ਗਿਆ ਕਿ ਹੁਣ ਇਹ ਮੀਟਿੰਗ ਨਹੀਂ ਹੋਊਗੀ। ਸੋ ਮੇਰਾ ਕਹਿਣ ਤੋਂ ਭਾਵ ਕਈ ਵਾਰੀ ਬੰਦਾ ਅੱਕਦਾ ਤਾਂ ਨਹੀਂਗਾ, ਪਰ ਕਈ ਵਾਰੀ ਫਿਰ ਬੰਦੇ ਦਾ ਸਬਰ ਦਾ ਜਿਹੜਾ ਪਿਆਲਾ ਉਹ ਵੀ ਭਰ ਜਾਂਦਾ। ਸੋ ਪਿਛਲੇ ਸਮੇਂ ਦੌਰਾਨ ਅਸੀਂ ਭਾਈ ਬਲਵੰਤ ਸਿੰਘ ਰਾਜੋਆਣਾ ਉਹਨਾਂ ਨਾਲ ਮੀਟਿੰਗ ਕੀਤੀ ਸੀ ਉੱਥੇ ਪਟਿਆਲਾ ਜੇਲ੍ਹ ਦੇ ਵਿੱਚ, ਤੇ ਉਹਦੇ ਵਿੱਚ ਫਿਰ ਉਹਨਾਂ ਨਾਲ ਸਾਰਾ ਬੈਠ ਕੇ ਜੋ ਸੀ ਉਹ ਪਹਿਲਾਂ ਜਥੇਬੰਦੀਆਂ ਨਾਲ, ਫਿਰ ਸਿੱਖ ਵਿਦਵਾਨਾਂ ਨਾਲ ਤੇ ਅੱਜ ਉਚੇਚੇ ਤੌਰ ਦੇ ਉੱਤੇ ਉਹਨਾਂ ਹੰਢੇ ਹੋਏ ਵਕੀਲਾਂ ਨਾਲ ਇਹ ਸਾਰਾ ਵਿਚਾਰ ਵਿਮਰਸ਼ ਕੀਤਾ ਗਿਆ ਤੇ ਹਰ ਇੱਕ ਵਕੀਲ ਨੇ ਆਪਣੀ ਰਾਏ ਵੀ ਦਿੱਤੀ ਆ। ਉਸ ਰਾਏ ਦੇ ਵਿੱਚ ਸਾਰਿਆਂ ਦਾ ਜਿਹੜਾ ਕੰਸੈਂਸਸ ਤੌਰ ਤੇ ਉਹ ਇੱਕੋ ਵੀ ਆ ਵੀ ਆਪਾਂ ਨੂੰ ਸਰਕਾਰ ਮੂਹਰੇ ਗੋਡੇ ਟੇਕ ਕੇ ਪਟੀਸ਼ਨ ਜਿਹੜੀ ਆ ਵਾਪਸ ਨਹੀਂ ਲੈਣੀ ਚਾਹੀਦੀ, ਕਿਉਂਕਿ ਸਰਕਾਰ ਦਾ ਵੀ ਪੱਖ ਦੇਖਿਆ ਜਾਵੇ ਕਿ ਜਿਹੜੀ ਨੋਟੀਫਿਕੇਸ਼ਨ ਵੀਹ ਸੌ ਉੱਨੀ ਚ ਕੀਤੀ ਸੀ ਉਹਦੇ ਉੱਤੇ ਖਰੀ ਵੀ ਉਤਰਦੀ ਆ। ਪਰ ਕਈ ਵਾਰੀ ਸਵਾਲ ਉੱਠਦੇ ਆ ਵੀ ਉਹ ਕਿਹੜੇ ਨੌ ਸਿੰਘ ਸੀ ਜਿਨ੍ਹਾਂ ਦੇ ਉੱਤੇ ਇਹ ਲਾਗੂ ਹੋਣਾ ਸੀ, ਤੇ ਉਹਨਾਂ ਦੇ ਵਿੱਚ ਸਾਰੇ ਸਿੰਘ ਭਾਵੇਂ ਤਿੰਨ ਚਾਰ ਪੰਜ ਜਿਹੜੇ ਆ ਉਹ ਰਿਲੀਜ਼ ਹੋ ਚੁੱਕੇ ਬੇਲ ਦੇ ਉੱਤੇ, ਪਰ ਉਹਦੇ ਵਿੱਚ ਭਾਈ ਜਗਤਾਰ ਸਿੰਘ ਜੀ ਹਵਾਰਾ ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਇਹ ਸਾਰਿਆਂ ਕੇਸਾਂ ਦਾ ਉਹਦੇ ਵਿੱਚ ਬਰਨਰ ਆ। ਤੇ ਭਾਈ ਬਲਵੰਤ ਸਿੰਘ ਜੀ ਦਾ ਉਚੇਚੇ ਤੌਰ ਤੇ ਕਿ ਇਹ ਜਿਹੜੀ ਇਹਨਾਂ ਦੀ ਆਪਣੇ ਡੈਥ ਸੈਂਟੈਂਸ ਆ, ਇਹਨੂੰ ਕਮਿਊਟ ਕਰਕੇ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਕੀਤਾ ਜਾਊਗਾ। ਸੋ ਅੱਜ ਸਾਰਿਆਂ ਵਕੀਲਾਂ ਨੇ ਆਪਣੀ ਇਹ ਰਾਏ ਦਿੱਤੀ ਆ ਕਿ ਬਿਲਕੁਲ ਪਟੀਸ਼ਨ ਵਾਪਸ ਨਹੀਂ ਲੈਣੀ ਚਾਹੀਦੀ, ਦੇਖਣਾ ਚਾਹੀਦਾ ਕਿ ਸਰਕਾਰ ਇਹਦੇ ਉੱਤੇ ਆਪਣਾ ਕੀ ਪੱਖ ਦਿੰਦੀ ਆ। ਤੇ ਆਨਰੇਬਲ ਸੁਪਰੀਮ ਕੋਰਟ ਵੀ, ਕਿਉਂਕਿ ਛੋਟੀ ਗੱਲ ਨਹੀਂ, ਤੀਹ ਤੀਹ ਸਾਲ ਅੰਦਰ ਬੈਠਿਆਂ ਨੂੰ ਹੋ ਗਏ ਆ ਤੇ ਭਾਈ ਬਲਵੰਤ ਸਿੰਘ ਜੀ ਨੂੰ ਅਠਾਰਾਂ ਸਾਲ ਹੋ ਗਏ, ਉਹ ਦੋ ਹਜ਼ਾਰ ਸੱਤ ਤੋਂ ਔਨਵਰਡ ਫਾਂਸੀ ਦੀ ਚੱਕੀ ਦੇ ਵਿੱਚ ਬੈਠੇ ਆ, ਤੇ ਅੱਜ ਤੱਕ ਕੋਈ ਵੀ ਸਰਕਾਰ ਦਾ ਉਸ ਪਟੀਸ਼ਨ ਤੇ ਫੈਸਲਾ ਨਾ ਲੈਣਾ ਤੇ ਚੁੱਪ ਕਰਕੇ ਬੈਠੇ ਰਹਿਣਾ, ਇਹ ਇੱਕ ਸਾਰੇ ਮਹਿਸੂਸ ਕਰਦੇ ਆ ਕਿ ਇਹ ਠੀਕ ਨਹੀਂ। ਤੇ ਕਾਨੂੰਨੀ ਪੱਖ ਤੋਂ ਵੀ ਤੇ ਉਹ ਤੋਂ ਇਲਾਵਾ ਸਮਾਜਿਕ ਤੌਰ ਦੇ ਉੱਤੇ ਵੀ ਇਹੋ ਜਿਹਾ ਵਿਵਹਾਰ ਜਿਹੜਾ ਆ ਉਹ ਠੀਕ ਨਹੀਂ ਸਰਕਾਰਾਂ ਲਈ ਹੁੰਦਾ। ਸੋ ਸਾਰਿਆਂ ਨੇ ਐਜ ਏ ਹੋਲ ਇੱਕੋ ਹੀ ਫੈਸਲਾ ਕੀਤਾ ਕਿ ਭਾਈ ਰਾਜੋਆਣਾ ਸਾਹਿਬ ਜੀ ਨੂੰ ਬੇਨਤੀ ਕੀਤੀ ਜਾਵੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਤੇ ਇਹਨਾਂ ਨੇ ਇਹ ਪਟੀਸ਼ਨ ਪਾਈ ਸੀ। ਇੱਕ ਹੋਰ ਵਿਊ ਇੱਥੇ ਮੋਹਰੇ ਆਇਆ ਸੀ ਜਿਹੜਾ ਅਸੀਂ ਉਹਨਾਂ ਨੂੰ ਵੀ ਕਨਵੇ ਕਰਾਂਗੇ, ਸੋ that ਇਹ ਡਿਸਾਈਡ ਹੋਵੇ ਛੇਤੀ। ਤੇ ਇੱਕ ਇਹ ਵੀ ਗੱਲ ਉੱਠੀ ਸੀ ਕਿ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਵਕੀਲ ਸਾਹਿਬਾਨ ਪੇਸ਼ ਹੁੰਦੇ, ਉਹਦੇ ਵਿੱਚ ਇੱਕ ਦੋ ਸਿੱਖ ਵਕੀਲ ਵੀ ਪੇਸ਼ ਹੋਣ, ਤਾਂ ਕਿ ਉਹ ਫਲਸਫਾ ਜਿਹੜਾ ਆ ਉਹਨੂੰ ਫਿਰ ਉੱਥੇ ਫਲਸਫਾ ਕਹਿਣ ਤੋਂ ਭਾਵ ਭਾਵੇਂ ਸਾਡੇ ਉਹ ਵਕੀਲ ਜਿਹੜੇ ਆ ਬਹੁਤ ਨਾਮੀ ਵਕੀਲ ਆ, ਪਰ ਫਿਰ ਵੀ ਇੱਥੇ ਪੰਜਾਬ ਦਿਆਂ ਨੂੰ ਤੇ ਖਾਸ ਕਰਕੇ ਲੋਕਾਂ ਨੂੰ ਉਚੇਚੇ ਤੌਰ ਤੇ ਇਹਦਾ ਸਾਰਾ ਜਿਹੜਾ ਆ ਉਹ ਖੋਲ੍ਹ ਕੇ ਖੁਲਾਸਾ ਕੀਤਾ ਜਾ ਸਕੇ। ਤੇ ਦੂਸਰਾ ਇਹ ਵੀ ਇੱਕ ਓਪੀਨੀਅਨ ਸੀਗੀ ਕਿ ਵੱਖ-ਵੱਖ ਜਥੇਬੰਦੀਆਂ, ਚਾਹੇ ਸ਼੍ਰੋਮਣੀ ਕਮੇਟੀ ਆ ਤੇ ਚਾਹੇ ਇੱਥੇ ਇਨਸਾਫ ਮੋਰਚਾ, ਇਹਨਾਂ ਨੇ ਆਪਣੇ ਤੌਰ ਦੇ ਉੱਤੇ ਆਪਣੇ ਯਤਨ ਵੀ ਆਰੰਭੇ ਹੋਏ ਸਾਰਿਆਂ ਨੇ, ਤੇ ਇੱਕ ਸਾਂਝੇ ਤੌਰ ਦੇ ਉੱਤੇ ਗਵਰਨਰ ਪੰਜਾਬ ਨੂੰ ਵੀ ਮਿਲਿਆ ਜਾਵੇ, ਕਿਉਂਕਿ ਕੇਸ ਯੂਟੀ ਦਾ ਆ ਤੇ ਉਹਦੇ ਲਈ ਇੱਕ ਪ੍ਰੈਜ਼ੀਡੈਂਟ ਸਾਹਿਬ ਲਈ ਥਰੂ ਗਵਰਨਰ, ਹੋਮ ਮਿਨਿਸਟਰ ਤੇ ਪ੍ਰਾਈਮ ਮਿਨਿਸਟਰ ਨੂੰ ਵੀ ਇਹ ਫੀਲਿੰਗ ਜਿਹੜੀਆਂ ਥਰੂ ਗਵਰਨਰ ਭੇਜੀਆਂ ਜਾਣ। ਤੇ ਆਪਣੇ ਤੌਰ ਤੇ ਇਹ ਵੀ ਇੱਕ ਸਵਾਲ ਸੀਗਾ ਵੀ ਆਪਾਂ ਇੱਕ ਪੰਜ ਚਾਰ ਵਕੀਲ ਜਾਂ ਪੰਜ ਚਾਰ ਹੋਰ ਸਾਡੇ ਜਿਹੜੇ ਨਾਮਵਰ ਜਿਹੜੇ ਸਮਾਜ ਸੇਵੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਲ ਕੇ ਯਤਨ ਕਰੇ ਕਿ ਉੱਥੋਂ ਟਾਈਮ ਲੈ ਕੇ ਉਹਨਾਂ ਨੂੰ ਛੇਤੀ ਮਿਲਿਆ ਜਾਵੇ। ਸੋ ਮਿਲਣ ਨੂੰ ਅਸੀਂ ਸਾਰੇ ਹੀ ਚਾਹੁੰਦੇ ਆ, ਪਰ ਇਹ ਵੀ ਕਈ ਵਾਰੀ ਸਬਰ ਦੇਖਿਆ ਜਾਂਦਾ ਵੀ ਕਿੰਨਾ ਕੁ ਚਿਰ ਆਪਾਂ ਇਸ ਗੱਲ ਨੂੰ ਡਿਲੇ ਕਰੀ ਤੁਰੇ ਜਾਂਦੇ ਆ। ਸੋ ਮੈਂ ਸਮੁੱਚੇ ਤੌਰ ਤੇ ਸਾਰੇ ਵਕੀਲ ਸਾਹਿਬਾਨਾਂ ਦਾ ਇਹ ਉਚੇਚੇ ਤੌਰ ਤੇ ਇਸ ਕਰਕੇ ਧੰਨਵਾਦ ਕਰਦਾ ਕਿ ਬਹੁਤ ਕੀਮਤੀ ਤੇ ਬੜੀਆਂ ਸੀਰੀਅਸਲੀ, ਕਈ ਵਾਰੀ ਹੁੰਦਾ ਆ ਕਿ ਐਵੇਂ ਹੀ ਇੱਕ ਦੂਏ ਨੂੰ ਆਪਾਂ ਥੱਲੇ ਲਾਉਣ ਲਈ ਬਿਲਕੁਲ ਕਾਨੂੰਨ ਮੁਤਾਬਕ ਤੇ ਆਪਣੇ ਸਾਰੇ ਐਨਵਾਇਰਮੈਂਟ ਮੁਤਾਬਕ ਇਹ ਸਾਰੇ ਹੰਢੇ ਵਕੀਲ ਆ, ਕਿਉਂਕਿ ਇਹਨਾਂ ਨੂੰ ਕਿਸੇ ਨੂੰ ਪੰਜਾਹ ਸਾਲ ਹੋ ਗਏ, ਕਿਸੇ ਨੂੰ ਪੰਜਾਹ ਸਾਲ ਤੋਂ ਵੀ ਜ਼ਿਆਦਾ ਤਜਰਬਾ ਹੋ ਗਿਆ, ਔਰ ਖਾਸ ਕਰਕੇ ਸੰਘਰਸ਼ ਦੌਰਾਨ ਇਹਨਾਂ ਨੇ ਸਾਰੇ ਆਸਪੈਕਟ ਦੇ ਵਿੱਚ ਇਹ ਲੜਾਈ ਲੜੀ ਆ ਤੇ ਅੱਜ ਵੀ ਲੜ ਰਹੇ ਆ। ਸੋ ਮੈਂ ਸਾਰੇ ਵਕੀਲ ਸਾਹਿਬਾਨ ਦਾ ਔਰ ਉਚੇਚੇ ਤੌਰ ਤੇ ਬੇਦੀ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਆ ਕੇ ਬਹੁਤ ਸਾਰੇ ਕੀਮਤੀ ਬਿਆਨ ਜਿਹੜੇ ਵਿਚਾਰ ਆਪਣੇ ਇੱਥੇ ਪ੍ਰਗਟ ਕੀਤੇ ਆ। ਤੁਹਾਡਾ ਪ੍ਰੈਸ ਦਾ ਵੀ ਧੰਨਵਾਦ ਕਰਦਾ। ਹੁਣੇ ਬੀਬੀ ਜੀ ਕਹਿ ਰਹੇ ਸੀ ਕਿ ਸਰ ਬਾਹਰ ਧੁੱਪੇ ਖੜੇ ਰਹੇ, ਸੌਰੀ, ਕਿਉਂਕਿ ਜਿਹੜੇ ਵਿਚਾਰਾਂ ਕਰੀਏ ਤੁਹਾਨੂੰ ਟਾਈਮ ਡੇਢ ਵਜੇ ਦਾ ਦਿੱਤਾ ਸੀ, ਪਰ ਸਮਾਂ ਥੋੜ੍ਹਾ ਜਿਹਾ ਵੱਧ ਲੱਗ ਗਿਆ। ਸੋ ਮੈਂ ਸਾਰਿਆਂ ਦਾ ਉਚੇਚੇ ਤੌਰ ਤੇ ਫਿਰ ਤੇ ਜੋ ਇਹਨਾਂ ਨੇ ਵਿਚਾਰ ਦਿੱਤੇ ਉਹ ਅਸੀਂ ਸਾਰੇ ਲਿਖ ਵੀ ਲਏ ਆ, ਉਹ ਲਿਖ ਕੇ ਤੇ ਯਤਨ ਕਰਾਂਗੇ। ਮੈਂ ਸਾਰਿਆਂ ਨੂੰ ਬੇਨਤੀ ਵਕੀਲ ਸਾਹਿਬਾਨਾਂ ਨੂੰ ਕਰਦਾ ਕਿ ਆਪਾਂ ਇੱਕ, ਕਿਉਂਕਿ ਗੱਲ ਆਈ ਮੋਹਰੇ ਕਿ ਇੱਕ ਪਬਲਿਕ ਓਪੀਨੀਅਨ ਬਣਾਈ ਜਾਵੇ, ਪਰ ਕਈ ਵਾਰੀ ਉਹ ਪਬਲਿਕ ਓਪੀਨੀਅਨ ਫਿਰ ਵੱਖ-ਵੱਖ ਜਥੇਬੰਦੀਆਂ ਦੇ ਮੁਖਾਰ ਤੱਕ ਹੀ ਸੀਮਿਤ ਹੋ ਜਾਂਦੀ ਆ। ਤੇ ਮੈਂ ਪਹਿਲਾਂ ਵੀ ਇਸ ਗੱਲ ਤੇ ਜ਼ੋਰ ਦਿੰਦਾ ਸੀ, ਹੁਣ ਵੀ ਦਿੰਦਾ ਕਿ ਨੁਮਾਇੰਦਾ ਇਕੱਠ, ਚੁਣਿੰਦਾ ਇਕੱਠ ਜਿਹਨੂੰ ਆਪਾਂ ਕਹਿ ਲਈਏ, ਉਹ ਭਾਵੇਂ ਸਾਰੀਆਂ ਜਥੇਬੰਦੀਆਂ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਦੇ ਵਿੱਚੋਂ ਵੀ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਮੀਟਿੰਗ ਵੱਡੀ ਕਰਾਂਗੇ, ਤਾਂ ਕਿ ਉਹਦਾ ਸਾਰਿਆਂ ਨੂੰ, ਪ੍ਰੈਸ ਨੂੰ ਵੀ, ਦੇਸ਼ ਤੇ ਵਿਦੇਸ਼ ਨੂੰ ਵੀ, ਉਹ ਵੀ ਇਹ ਗੱਲ ਮਹਿਸੂਸ ਕਰਨ ਵੀ ਜਿਹੜਾ ਬੇਇਨਸਾਫੀ ਆ। ਤੇ ਮੈਂ ਕਈ ਵਾਰੀ ਮਹਿਸੂਸ ਕਰਦਾ ਜਿਹਦੇ ਘਰ ਦੇ ਵਿੱਚ ਬਿਪਤਾ ਪੈਂਦੀ ਉਹਨੂੰ ਪਤਾ ਹੁੰਦਾ, ਬਾਕੀਆਂ ਲਈ ਤਾਂ ਕਈ ਵਾਰੀ ਬਸੰਤਰ ਹੀ ਹੋ ਜਾਂਦਾ। ਪਰ ਮੈਂ ਇਹ ਕਹਿ ਸਕਦਾ ਇਹ ਜਿਹੜੇ ਬੰਦੀ ਸਿੰਘ ਤੇ ਭਾਈ ਰਾਜੋਆਣਾ ਸਾਹਿਬ, ਹਵਾਰਾ ਸਾਹਿਬ ਔਰ ਇਹ ਭਾਈ ਦਿਲਾਵਰ ਸਿੰਘ, ਇਨੀ ਕੋਈ ਜਾਤ ਲਈ ਨਹੀਂ, ਇਹਨਾਂ ਨੇ ਆਪਣੀ ਜਮਾਤ ਲਈ ਤੇ ਉਸ ਵੇਲੇ ਜੋ ਹਾਲਾਤ ਸੀ ਤੇ ਕਿਸੇ ਦੇ ਕਹਿਣ ਤੇ ਵੀ ਨਹੀਂ, ਇਹ ਸਾਰੇ ਜਿਹੜੇ ਇਨੀ ਸਟੈਪ ਚੱਕੇ ਆ ਸਿੱਖ ਭਾਵਨਾਵਾਂ ਦੇ ਅਨੁਕੂਲ। ਸਾਡਾ ਵੀ ਅੱਜ ਫਰਜ਼ ਬਣਦਾ ਕਿ ਆਪਾਂ ਵੀ ਇਹਨੂੰ ਸੁਣੀ ਅਣਸੁਣੀ ਨਾ ਕਰੀਏ, ਇਹਦੇ ਤੇ ਕੋਈ ਫਰੂਟਫੁਲ ਜਿਹੜਾ ਆ ਉਹ ਆਪਾਂ ਨਤੀਜਾ ਕੱਢੀਏ। ਸੋ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਸਾਰਿਆਂ ਨਾਲ ਵੀ ਸਲਾਹ ਹੋਈ ਆ, ਬਾਕੀ ਵੀ ਇੱਕ ਦੋ ਚੌਂ ਦਿਨਾਂ 'ਚ ਹੋਰ ਸਾਰੀਆਂ ਜਥੇਬੰਦੀਆਂ ਨਾਲ ਵੀ ਕਰਕੇ ਫਿਰ ਇੱਕ ਸਾਰਿਆਂ ਨੂੰ ਕਸ਼ਟ ਦਿਆਂਗੇ। ਉੱਥੇ ਦੋ ਦਿਨ ਆਪਣੇ ਦੋ ਘੰਟੇ ਲੱਗਣ, ਚਾਰ ਘੰਟੇ ਲੱਗਣ, ਪੰਜ ਘੰਟੇ ਲੱਗਣ, ਉਹ ਇੱਕ ਮਾਧਿਅਮ ਹੋਊਗਾ ਵੀ ਆਪਾਂ ਇੱਕ ਮੈਂ ਹੋਰ ਵੀ ਕਰਦਾ, ਇਹ ਕੋਈ ਪੋਲਿਟਿਕਸ ਨਹੀਂ, ਇਹ ਸਿਰਫ ਉਹਨਾਂ ਦੀਆਂ ਸਾਰਿਆਂ ਦੀਆਂ ਜਿਹੜੇ ਸਮੂਹਿਕ ਤੌਰ ਤੇ ਸਾਰੇ ਅੰਦਰ ਬੈਠੇ ਆ, ਉਹਨਾਂ ਦੀਆਂ ਭਾਵਨਾਵਾਂ ਦਾ ਆਪਾਂ ਸਤਿਕਾਰ ਕਰਨਾ।